ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਕਰਮ ਭੂਮ ਮਹਿ ਬੋਵੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਕਰਮ ਭੂਮ ਮਹਿ ਬੋਵੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਫਲ ਪਾਵੈ ਮਿਟੈ ਜਮ ਤਰਾਸ, ਨਿਤ ਗਾਵੇ ਹਰ ਹਰ ਗੁਣ ਜਾਸ। ਹਰ ਹਰ ਨਾਮ ਅੰਤਰ ਉਰ ਧਰ, ਸੀ ਕਰ ਕਾਰਜ ਲੇਹੁ ਸਵਾਰ। ਰਹਾਉ। ਆਪਣੇ ਪ੍ਰਭ ਸਿਉ ਹੋਹੁ ਸਾਵਧਾਨ, ਤਾਂ ਤੂੰ ਦਰਗਹ ਪਾਵੇ ਮਾਨ। ਔਕਤ ਸਿਆਣਪ ਸਗਲੀ ਤਿਆਗ, ਸੰਤ ਜਨਾ ਕੀ ਚਰਨੀ ਲਾਗ, ਸੰਤ ਜਨਾ ਕੀ ਚਰਨੀ ਲਾਗ। ਸਰਬ ਜੀ ਹੈ ਜਾ ਕੇ ਹਾਥ, ਕਦੇ ਨ ਵਿਛੜੈ ਸਭ ਕੇ ਸਾਥ। ਉਪਾਵ ਛੋਡ ਗਹੋ ਤਿਸ ਕੀ ਓਟ, ਨਿਮਖ ਮਾਹੇ ਹੋਵੇ ਤੇਰੀ ਛੋਟ। ਸਦਾ ਨਿਕਟ ਕਰ ਤਿਸਨੋ ਜਾਣ, ਪ੍ਰਭ ਕੀ ਆਗਿਆ ਸਤ ਕਰ ਮਾਨ। ਗੁਰ ਕੇ ਬਚਨ ਮਿਟਾਵੋ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਗੁਰ ਕੇ ਬਚਨ ਮਿਟਾਵੋ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 176 ਤੇ 177 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ, ਕਰਮ ਭੂਮ ਮਹਿ ਬੋਵੋ ਨਾਮ। ਜਿਹੜੇ ਕਰਮ ਆਪਾਂ ਕਰ ਰਹੇ ਹਾਂ ਨਾ, ਕਾਰੋ ਵਿਹਾਰ ਆਪਣੇ ਦੁਨਿਆਵੀ, ਇਹ ਦੁਨਿਆਵੀ ਕਰਮ ਕਰਦਿਆਂ ਕਰਦਿਆਂ ਹੀ ਪ੍ਰਭੂ ਪਰਮਾਤਮਾ ਦਾ ਨਾਮ ਦਾ ਖਜ਼ਾਨਾ ਇਕੱਠਾ ਕਰਨਾ। ਜਿਵੇਂ ਕਿ ਕਿਸਾਨ ਵੀਰ ਫਸਲ ਬੀਜਦਾ, ਫਸਲ ਉਹ ਕੋਈ ਵੀ ਆ, ਚਾਹੇ ਉਹ ਬਾਗ ਲਗਾਉਂਦਾ, ਚਾਹੇ ਉਹ ਬਾੜੇ ਲਗਾਉਂਦਾ, ਚਾਹੇ ਕਣਕ ਝੋਨਾ ਬੀਜਦਾ, ਮੱਕੀ, ਜੋ ਵੀ ਫਸਲ ਹੈ, ਉਹ ਪਹਿਲਾਂ ਬੀਜ ਪਾਉਂਦਾ ਅਤੇ ਫਿਰ ਬਾਅਦ ਵਿੱਚ ਉਹਨੂੰ ਰਿਜ਼ਲਟ ਮਿਲਦਾ ਜਦੋਂ ਬੋਹਲ ਲੱਗਦੇ ਨੇ ਗੁਰੂ ਦੀ ਕਿਰਪਾ ਸਦਕਾ। ਇਸੇ ਤਰ੍ਹਾਂ ਆਪਾਂ ਚੰਗੇ ਕਰਮ ਕਰਦਿਆਂ ਹੋਇਆਂ ਆਪਣੇ ਹਿਰਦੇ ਘਰ ਸਰੀਰ ਭੂਮੀ ਵਿੱਚ, ਭੂਮੀ ਮਾਨੇ ਜ਼ਮੀਨ, ਇਸ ਸਰੀਰ ਦੇ ਵਿੱਚ ਜੀਵ ਆਤਮਾ ਰਹਿੰਦਿਆਂ ਰਹਿੰਦਿਆਂ ਆਪਾਂ ਇਹ ਸਰੀਰ ਭੂਮੀ ਦੇ ਵਿੱਚ ਬੋਵੋ ਦਾ ਮਤਲਬ ਆ ਪ੍ਰਭੂ ਪਰਮਾਤਮਾ ਦੇ ਨਾਮ ਦਾ ਬੀਜ ਬੀਜਣਾ। ਬੀਜਣਾ ਕਿਵੇਂ ਆ? ਚੰਗੇ ਕਰਮ ਕਰਦੇ ਹੋਏ। ਚੰਗੇ ਕਰਮ ਕਰਨੇ ਨੇ ਦੁਨੀਆ ਵਿੱਚ ਵਿਚਰਦੇ ਹੋਏ। ਇਹ ਚੰਗੇ ਕਰਮਾਂ ਦਾ ਜਦੋਂ ਬੀਜ ਬੀਜਿਆ ਜਾਏਗਾ, ਫਿਰ ਮਹਾਰਾਜ ਕਹਿੰਦੇ ਫਿਰ ਪੂਰਨ ਹੋਏ ਤੁਮਾਰਾ ਕਾਮ। ਤੂੰ ਫਿਰ ਮਨੁੱਖੇ ਜਨਮ ਵਾਲਾ ਜਿਹੜਾ ਕੰਮ ਸੀ ਨਾ ਤੇਰਾ, ਉਹ ਪੂਰਨ ਹੋ ਗਿਆ। ਜੋ ਮਨੁੱਖਾ ਜਨਮ ਮਿਲਿਆ ਇਨਸਾਨ ਨੂੰ, ਬੀਬੀ ਆ ਚਾਹੇ ਭਾਈ ਆ, ਕਿਉਂਕਿ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਸਤੇ ਹੈ। ਜੀਂਦੇ ਜੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੀਵ ਆਤਮਾ ਨੂੰ ਲੀਨ ਕਰਕੇ ਰੱਖਣਾ, ਮੇਲ ਕੇ ਰੱਖਣਾ, ਗੁਰੂ ਗਿਆਨ ਨਾਲ ਜੁੜੇ ਰਹਿਣਾ, ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਇਹ ਮਨੁੱਖਾ ਜਨਮ ਇਸ ਕੰਮ ਵਾਸਤੇ ਆ। ਆਇਓ ਪੜਨ ਸੁਣਨ ਕੋ ਬਾਣੀ। ਅੱਗੇ ਪੰਕਤੀ ਆਉਂਦੀ ਹੁੰਦੀ ਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਨ। ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਦੀ ਰਾਤ ਮੁੱਕਦੀ ਜਾਂਦੀ ਹੈ ਵੀ ਤੂੰ ਹੋਰਾਂ ਕੰਮਾਂ ਵਿੱਚ ਹੀ ਅਲਝ ਗਿਆ ਭਾਈ, ਮੋਹ ਮਾਇਆ 'ਚ ਹੀ ਫਸ ਗਿਆ। ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ, ਕਿਉਂਕਿ ਮਨੁੱਖੇ ਜਨਮ ਦੀ ਵਾਰੀ ਆ ਗਈ ਤੇਰੀ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਮਨੁੱਖਾ ਜਨਮ ਤੈਨੂੰ ਬਖਸ਼ਿਆ। ਹੁਣ ਆਪਦੇ ਤੂੰ ਕਾਰੋ ਵਿਹਾਰ ਕਰਦਾ ਹੋਇਆ ਇਮਾਨਦਾਰੀ ਦੇ ਨਾਲ ਸੱਚਾ ਸੁੱਚਾ ਜੀਵਨ ਜੀਣਾ ਤੇ ਪ੍ਰਮਾਤਮਾ ਦਾ ਨਾਮ ਜਪਣਾ, ਇਹ ਚੰਗਾ ਕਰਮ। ਤੇ ਫੇਰ ਮਹਾਰਾਜ ਕਹਿੰਦੇ ਇਹ ਸਮਝ ਲਓ ਮਨੁੱਖਾ ਜਨਮ ਆ ਤੇਰਾ, ਜਿਹੜਾ ਮਨੁੱਖੇ ਜਨਮ ਦਾ ਕਰਮ ਸੀ ਇਹ ਪੂਰਾ ਹੋ ਗਿਆ। ਜੋ ਮਨੁੱਖੇ ਜਨਮ ਨੂੰ ਪ੍ਰਭੂ ਪਰਮਾਤਮਾ ਵੱਲੋਂ ਉਪਦੇਸ਼ ਆ, ਹੁਕਮ ਹੈ ਵੀ ਤੂੰ ਆਪਣੀ ਕਿਰਤ ਕਮਾਈ ਕਰਦਾ ਹੋਇਆ ਪਰਮਾਤਮਾ ਦਾ ਨਾਮ ਜਪਣਾ, ਫਿਰ ਤੇਰਾ ਮਹਾਰਾਜ ਕਹਿੰਦੇ ਮਨੁੱਖੇ ਜਨਮ ਵਾਲਾ ਕੰਮ ਪੂਰਾ ਹੋ ਗਿਆ। ਪੂਰਨ ਹੋਏ ਤੁਮਾਰਾ ਕਾਮ ਲਿਖਿਆ ਮਹਾਰਾਜ ਨੇ ਇੱਥੇ। ਫਿਰ ਅੱਗੇ ਦੱਸਦੇ ਨੇ ਫਲ ਪਾਵੇ ਮਿਟੇ ਜਮ ਤਰਾਸ। ਜਦੋਂ ਪਰਮਾਤਮਾ ਦੇ ਨਾਮ ਦੀ ਬੰਦਗੀ ਨਾਲ ਜੁੜਿਆ ਰਿਹਾ ਨਾ ਸੱਜਣਾ, ਫਿਰ ਤੈਨੂੰ ਫਲ ਪ੍ਰਾਪਤ ਹੋਏਗਾ। ਕਿਹੜਾ? ਚੰਗੇ ਕਰਮਾਂ ਦਾ ਫਲ ਪ੍ਰਾਪਤ ਹੋਏਗਾ ਤੇ ਮਿਟੇ ਜਮ ਤਰਾਸ, ਜਮਾਂ ਦੀ ਤਰਾਸ ਤੇਰੇ ਕੋਲੇ ਤੇਥੋਂ ਮਿਟ ਜਾਏਗੀ। ਤੈਨੂੰ ਜਮ ਨਹੀਂ ਤਰਾਸਣਗੇ, ਜਮ ਨਹੀਂ ਸਤਾਉਣਗੇ ਤੈਨੂੰ। ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਦ, ਜੈਲਸ, ਇਹ ਫਿਰ ਤੈਨੂੰ ਨਹੀਂ ਸਤਾਉਣਗੇ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਨਿਤ ਗਾਵੇ ਹਰ ਹਰ ਗੁਣ ਜਾਸ। ਨਿਤ, ਹਰ ਰੋਜ਼ ਪ੍ਰਭੂ ਪਰਮਾਤਮਾ ਦਾ ਜਸ ਗਾਉਣਾ ਹੈ। ਹਰ ਹਰ ਨਾਮ ਅੰਤਰ ਉਰ ਧਾਰ। ਹਰੀ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਆਪਦੇ ਹਿਰਦੇ ਘਰ ਅੰਦਰ ਧਾਰਨ ਕਰ ਲੈ ਭਾਈ, ਬਾਕੀ ਖਿਆਲ ਛੱਡ ਦੇ। ਕਿਸੇ ਕੋਈ ਉਪਾਅ ਕਰਦਾ ਜਿਹੜਾ ਅੱਗੇ ਦੱਸਦੇ ਨੇ ਮਹਾਰਾਜ। ਸਤਿਗੁਰੂ ਕਹਿੰਦੇ ਨੇ, ਹਰ ਹਰ ਨਾਮ ਅੰਤਰ ਉਰ ਧਾਰ, ਸੀ ਕਰ ਕਾਰਜ ਲੇਹੁ ਸਵਾਰ। ਜਦੋਂ ਅੰਦਰ ਆਪਣੇ ਹਿਰਦੇ ਘਰ ਵਿੱਚ ਆਪਾਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਧਾਰਨ ਕਰ ਲਿਆ ਨਾ, ਪੱਕਾ ਕਰ ਲਿਆ, ਫਿਰ ਮਹਾਰਾਜ ਕਹਿੰਦੇ ਤੇਰੇ ਕਾਰਜ ਸਵਰ ਜਾਣਗੇ ਸਾਰੇ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਆਪਣੇ ਪ੍ਰਭ ਸਿਉ ਹੋ ਸਾਵਧਾਨ। ਸੱਜਣਾ, ਸਾਵਧਾਨ ਹੋ ਜਾ, ਪ੍ਰਭੂ ਪਰਮਾਤਮਾ ਨੇ ਤੈਨੂੰ ਮਨੁੱਖਾ ਜਨਮ ਦਿੱਤਾ, ਉਹ ਤੋਂ ਡਰ ਕੇ ਚੱਲ, ਕਿਉਂਕਿ ਤੇਰੀ ਪਿਕਚਰ ਬਣ ਰਹੀ ਆ ਸਕਿੰਟ ਸਕਿੰਟ ਦੀ। ਜਿਵੇਂ ਆ CCTV ਕੈਮਰੇ ਲੱਗੇ ਆ, ਤਾਂ ਜਦੋਂ ਆਪਾਂ ਕੈਮਰਿਆਂ ਦੇ ਸਾਹਮਣੇ ਜਾਵਾਂਗੇ ਤਾਂ ਆਪਣੀ ਪਿਕਚਰ ਬਣਨੀ ਹੈ ਨਾ। ਪਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ CCTV camera ਸਦਾ ਹੀ ਆ ਤੇਰੇ ਤੇ, ਕਿਉਂਕਿ ਉਹ ਤੇਰੀ ਪਿਕਚਰ ਸਕਿੰਟ ਸਕਿੰਟ ਦੀ ਬਣ ਰਹੀ ਆ। ਸਾਵਧਾਨ ਹੋ ਜਾ। ਜਿਵੇਂ ਆਪਾਂ ਕਹਿ ਦਿੰਦੇ ਆ ਕੈਮਰੇ ਲੱਗੇ ਆ, ਸਾਵਧਾਨ, ਕਿਸੇ ਕਿਸਮ ਦੀ ਭਾਈ ਕੋਈ ਗਲਤੀ ਨਾ ਕਰੀਂ। ਦੁਕਾਨਾਂ ਤੇ ਵੀ ਲੱਗੇ ਆ। ਚਲੋ ਇੱਧਰ ਨਾ ਜਾਈਏ। ਆਪਣੇ ਪ੍ਰਭ ਸਿਉ ਹੋ ਸਾਵਧਾਨ, ਤਾਂ ਤੂੰ ਦਰਗਾਹ ਪਾਵੇਂ ਮਾਣ। ਤਾਂ ਤੂੰ ਗੁਰੂ ਦੀ ਦਰਗਾਹ ਵਿੱਚ, ਪ੍ਰਮਾਤਮਾ ਦੀ ਦਰਗਾਹ ਵਿੱਚ ਮਾਣ ਪ੍ਰਾਪਤ ਕਰੇਂਗਾ ਭਾਈ। ਔਕਤ ਸਿਆਣਪ ਸਗਲੀ ਤਿਆਗ। ਆਪਣੀ ਸਿਆਣਪ ਜਿਹੀ ਛੱਡ ਦੇ ਬਾਹਲੀ, ਆਪਣੀ ਸਿਆਣਪ ਜਿਹੀ ਨਾ ਘੋਲ। ਮਹਾਰਾਜ ਕਹਿੰਦੇ, ਆਪਣੀ ਸਿਆਣਪ ਨਾ ਚੱਕੀ ਫਿਰ, ਗੁਰੂ ਤੋਂ ਮੱਤ ਲੈ ਕੇ ਜੀਵਨ ਬਸਰ ਕਰ। ਔਕਤ ਸਿਆਣਪ ਸਗਲੀ ਤਿਆਗ, ਸੰਤ ਜਨਾਂ ਕੀ ਚਰਨੀ ਲਾਗ। ਕਿਹੜੇ ਸੰਤਾਂ ਦੀ ਚਰਨੀ ਲੱਗਣਾ ਜੀ? ਗੁਰੂ ਸੰਤ ਦੀ ਚਰਨੀ ਲੱਗਣਾ। ਗੁਰੂ ਦੀ ਬਾਣੀ ਪੜ੍ਹਨੀ ਸੁਣਨੀ ਹੈ, ਭਗਤ ਪਿਆਰਿਆਂ ਦੀ ਬਾਣੀ ਪੜ੍ਹਨੀ ਸੁਣਨੀ ਹੈ। ਇਹ ਨੇ ਸੰਤ। ਜੇ ਆਪਾਂ ਗੱਲ ਕਰੀਏ ਤਾਂ 35 ਮਹਾਂਪੁਰਖ ਨੇ, 35 ਸੰਤਾਂ ਦੇ ਚਰਨੀ ਲੱਗੀ ਬੈਠੇ ਆ, 35 ਮਹਾਂਪੁਰਖਾਂ ਦੇ, ਜਿਹਨੂੰ ਅਸੀਂ ਮਹਾਂਪੁਰਖ ਕਹਿੰਦੇ ਆ, ਸੰਤ ਕਿਹਾ ਗੁਰਬਾਣੀ ਦੇ ਵਿੱਚ, ਮਹਾਂਪੁਰਖ ਵੀ ਕਿਹਾ ਗੁਰਬਾਣੀ ਦੇ ਵਿੱਚ। 35 ਮਹਾਂਪੁਰਖਾਂ ਦੇ ਆਪਾਂ ਚਰਨੀ ਬੈਠੇ ਆ, ਇਹਨਾਂ ਦੇ ਚਰਨੀ ਲੱਗ ਜਾ। ਮਹਾਰਾਜ ਕਹਿੰਦੇ, ਸੰਤ ਜਨਾਂ ਕੀ ਚਰਨੀ ਲਾਗ ਦਾ ਭਾਵ ਹੈ ਗੁਰੂ ਦੇ ਗਿਆਨ ਨਾਲ ਜੁੜ ਜਾ ਭਾਈ, ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰ। ਫੇਰ ਕੀ ਹੋਏਗਾ? ਸਰਬ ਜੀਅ ਹੈ ਜਾ ਕੇ ਹਾਥ। ਸਾਰੇ ਜੀਵ, ਜਿੰਨੀ ਵੀ ਕਾਇਨਾਤ ਆ, ਸਾਰੀ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ। ਇਹਦੇ ਚਰਨੀ ਲੱਗ ਜਾਣਾ ਜਿਹਦੇ ਹੱਥ ਵਿੱਚ ਸਾਰਾ ਕੁਛ ਹੈ।
ਜਿਹਦੇ ਹੱਥ ਪੱਲੇ ਹੀ ਕੱਖ ਨਹੀਂ ਹੈ, ਅਸੀਂ ਉਹਨਾਂ ਦੇ ਜਾ ਕੇ ਚਰਨੀਂ ਪਏ ਹੋਏ ਹਾਂ। ਨਾ ਭਾਈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦੀ ਆ ਗੁਰਬਾਣੀ। ਗੁਰੂ ਦੇ ਪਿਆਰੇ ਵੀ ਗੁਰਬਾਣੀ ਨਾਲ ਜੋੜਦੇ ਨੇ। ਬਹੁਤ ਸਾਰੇ ਨੇ ਗੁਰੂ ਦੇ ਪਿਆਰੇ, ਭੈਣ ਭਰਾ ਬੜੇ ਨੇ ਪ੍ਰਚਾਰਕ, ਜਿਹੜੇ ਗੁਰਬਾਣੀ ਨਾਲ ਜੋੜਦੇ ਨੇ ਸਾਨੂੰ। ਉਹਨਾਂ ਦਾ ਆਪਾਂ ਸਤਿਕਾਰ ਕਰਨਾ, ਫਤਿਹ ਦੀ ਸਾਂਝ ਆਪਣੀ ਉਹਨਾਂ ਨਾਲ। ਕਿਉਂਕਿ ਹਰ ਜਨ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਗੁਰਬਾਣੀ ਵਿੱਚ ਪੰਕਤੀ ਹੈ ਇਹ, ਮਹਾਰਾਜ ਕਹਿੰਦੇ ਜਿਹੜਾ ਹਰੀ ਪ੍ਰਭੂ ਪ੍ਰਮਾਤਮਾ ਦੀ, ਗੁਰੂ ਦੀ ਕੋਈ ਗੱਲ ਸੁਣਾਉਂਦਾ ਸਾਨੂੰ, ਉਹ ਸਾਡਾ ਭੈਣ ਭਾਈ ਹੈ। ਹਰ ਜਨ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਸਾਡਾ ਵੀਰ ਭਰਾ ਵਾ ਉਹ, ਭੈਣ ਭਾਈ ਆ। ਰੱਬ ਨਹੀਂ ਮੰਨਣਾ ਅਸੀਂ ਉਹਨਾਂ ਨੂੰ, ਕਿਉਂਕਿ ਆਪਾਂ ਗੁਰੂ ਨੂੰ ਛੱਡ ਕੇ ਫਿਰ ਅਸੀਂ ਉਹਨਾਂ ਨੂੰ ਰੱਬ ਮੰਨ ਲੈਂਦੇ ਹਾਂ ਜਦੋਂ, ਉਦੋਂ ਅਸੀਂ ਧੋਖਾ ਖਾ ਜਾਂਦੇ ਹਾਂ। ਕਿਉਂਕਿ ਉਹ ਆਪਣੇ ਭੈਣ ਭਰਾ ਨੇ, ਜੋ ਵੀ ਆ ਪ੍ਰਚਾਰਕ ਹੈ ਗੁਰੂ ਘਰ ਦਾ, ਸਾਨੂੰ ਬਾਣੀ ਨਾਲ ਜੋੜਦਾ, ਉਹ ਸਾਡਾ ਭੈਣ ਭਰਾ ਹੈ। ਸਰਬ ਜੀ ਹੈ ਜਾ ਕੇ ਹਾਥ, ਜਿਹਦੇ ਹੱਥ ਵਿੱਚ ਸਾਰੇ ਜੀਆਂ ਦੀ ਡੋਰ ਹੈ, ਬਾਗਡੋਰ ਆ, ਉਹਦੇ ਚਰਨੀਂ ਲੱਗ ਜਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਆਪਾਂ ਨੂੰ ਪ੍ਰਭੂ ਪਰਮਾਤਮਾ ਨਾਲ ਜੋੜਦੀ ਹੈ। ਜਦੋਂ ਤੂੰ ਭਾਈ ਜਿਹਦੇ ਸਾਰਾ ਕੁਛ ਹੱਥ ਵਿੱਚ ਆ, ਮਹਾਰਾਜ ਕਹਿੰਦੇ ਕਦੇ ਨਾ ਵਿਛੜੈ ਸਭ ਕੇ ਸਾਥ। ਦੁਬਾਰੇ ਪੰਕਤੀ ਬੋਲਦਾ ਜੀ, ਸਰਬ ਜੀ ਹੈ ਜਾ ਕੇ ਹਾਥ, ਕਦੇ ਨਾ ਵਿਛੜੈ ਸਭ ਕੇ ਸਾਥ। ਉਹ ਸਾਰਿਆਂ ਦੇ ਸਾਥ ਹੈ, ਉਹ ਤੈਥੋਂ ਦੂਰ ਨਹੀਂ ਹੈ, ਪਰ ਤੇਰਾ ਮਨ ਹੀ ਰੀਤੀ ਰਿਵਾਜਾਂ ਵਿੱਚ, ਮੋਹ ਮਾਇਆ ਵਿੱਚ ਫਸਿਆ ਹੋਇਆ ਉਸ ਪ੍ਰਭੂ ਪਰਮਾਤਮਾ ਨੂੰ ਦੂਰ ਜਾਣਦਾ। ਪ੍ਰਭ ਕੀ ਆਗਿਆ ਸਤ ਕਰ ਮਾਨ। ਵਾਹਿਗੁਰੂ, ਵਾਹਿਗੁਰੂ। ਅੱਗੇ ਮਹਾਰਾਜ ਕਹਿੰਦੇ ਸੀ ਇਸ ਪੰਕਤੀ 'ਚ ਹੀ, ਸਰਬ ਜੀ ਹੈ ਜਾ ਕੇ ਹਾਥ, ਕਦੇ ਨਾ ਵਿਛੜੈ ਸਭ ਕੇ ਸਾਥ। ਹੁਣ ਦੇਖੋ ਕੀ ਕਹਿੰਦੇ ਨੇ ਸਤਿਗੁਰੂ, ਉਪਾਅ ਛੋੜ ਗਹੋ ਤਿਸ ਕੀ ਓਟ। ਉਪਾਅ ਜੇ ਕਰਨੋਂ ਛੱਡ ਦੇ ਭਾਈ, ਪ੍ਰਭੂ ਪਰਮਾਤਮਾ ਦੀ ਓਟ ਆਸਰਾ ਲੈ ਲਾ। ਉਪਾਅ ਛੋੜ, ਜਿਹੜੇ ਉਪਾਅ ਕਰਦੇ ਆ ਆਪਾਂ, ਵੀ ਮੰਗਲਵਾਰ ਆ ਜੀ, ਅੱਜ ਆਹ ਪੂਜਾ ਕਰ ਲਓ ਜੀ, ਅੱਜ ਸ਼ਨੀਵਾਰ ਆ ਜੀ, ਅੱਜ ਤੇਲ ਚੜ੍ਹਾ ਲਓ ਜੀ, ਅੱਜ ਵੀਰਵਾਰ ਆ ਜੀ, ਸਮਝ ਲਿਓ ਹੁਣ ਆਪੇ ਹੀ, ਚਲੋ ਮੈਂ ਨਹੀਂ ਬੋਲਦਾ ਅੱਗੇ। ਮਹਾਰਾਜ ਕਹਿੰਦੇ ਉਪਾਵ ਛੋਡ, ਇਹ ਛੱਡ ਦੇ ਉਪਾਅ ਜੇ ਕਰਨੇ ਮੰਨਤਾਂ ਮੰਨਤਾਵਾਂ ਵਾਲੇ। ਉਪਾਵ ਛੋਡ ਗਹੋ ਤਿਸ ਕੀ ਓਟ, ਪ੍ਰਭੂ ਪਰਮਾਤਮਾ ਦੇ ਨਾਮ ਦੀ ਓਟ ਲੈ ਲੈ, ਗੁਰੂ ਦੇ ਚਰਨ ਦਾ ਆਸਰਾ ਤੱਕ, ਜਿਹੜਾ ਤੈਨੂੰ ਨਾਮ ਬਾਣੀ ਨਾਲ ਜੋੜ ਕੇ ਪ੍ਰਭੂ ਪਰਮਾਤਮਾ ਦਾ ਮਿਲਾਪ ਕਰਾਏਗਾ। ਸਤਿਗੁਰੂ ਕਹਿਣਾ ਕਰਦੇ ਨੇ, ਨਿਮਖ ਮਾਹੇ ਹੋਵੇ ਤੇਰੀ ਛੋਟ। ਇੱਕ ਸਕਿੰਟ ਦੇ ਵਿੱਚ ਤੈਨੂੰ ਛੁਡਾ ਲਏਗਾ, ਪਰ ਤੂੰ ਓਟ ਆਸਰਾ ਲੈ ਤਾਂ ਸਹੀ ਨਾ। ਹਜੇ ਆਪਣੇ ਮਨ ਦੇ ਵਿੱਚ ਘਾਟ ਆ, ਆਪਣੇ ਵਿੱਚ ਘਾਟ ਆ, ਜਿਹੜਾ ਕਿ ਸਾਡੇ ਤੇ ਕਿਰਪਾ ਦੀ ਅਸੀਂ ਕਹਿੰਦੇ ਹਾਂ ਵੀ ਸਾਡੇ ਤੇ ਜਦੋਂ ਕਿਰਪਾ ਹੋ ਗਈ ਉਦੋਂ ਕਰ ਲਾਂਗੇ। ਨਹੀਂ ਭਾਈ, ਕਿਰਪਾ ਤਾਂ ਉਹ ਕਰਦਾ ਗੁਰੂ, ਪਰ ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦਾ ਗਿਆਨ ਲੈ ਲਈਏ ਨਾ, ਉਹ ਰਸਤੇ ਛੱਡ ਦਈਏ ਜਿਹੜੇ ਗੁਰੂ ਛਡਾਉਂਦਾ ਆ, ਛਡਾਉਂਦਾ ਨਾ। ਮਹਾਰਾਜ ਕਹਿੰਦੇ, ਉਪਾਵ ਛੋਡ ਗਹੋ ਤਿਸ ਕੀ ਓਟ, ਨਿਮਖ ਮਾਹੇ ਹੋਵੇ ਤੇਰੀ ਛੋਟ। ਥੋੜ੍ਹੇ ਸਮੇਂ 'ਚ ਹੀ ਤੈਨੂੰ ਛੁਡਾ ਲਏਗਾ ਮੋਹ ਮਾਇਆ ਦੇ ਜਾਲ ਚੋਂ। ਸਦਾ ਨਿਕਟ ਕਰ ਤਿਸ ਨੂੰ ਜਾਣ। ਮਹਾਰਾਜ ਕਹਿੰਦੇ ਸਦਾ ਨਿਕਟ ਦਾ ਮਤਲਬ ਆਪਣੇ ਸਦਾ ਕੋਲੇ ਜਾਣ ਉਹਨੂੰ, ਹਾਜ਼ਰ ਨਾਜ਼ਰ। ਸਦਾ ਨਿਕਟ ਕਰ ਤਿਸ ਨੂੰ ਜਾਣ, ਪ੍ਰਭ ਕੀ ਆਗਿਆ ਸਤ ਕਰ ਮਾਨ। ਇਸ ਗੁਰੂ ਦੀ, ਪ੍ਰਭੂ ਪਰਮਾਤਮਾ ਦੀ ਆਗਿਆ ਸੱਚੀ ਕਰਕੇ ਮੰਨ ਵੀ ਸਤਿਗੁਰੂ ਸਹੀ ਕਹਿੰਦੇ ਨੇ। ਹਜੇ ਸੱਜਣਾ ਤੇਰੇ ਮਨ ਵਿੱਚ ਭੁਲੇਖੇ ਨੇ। ਆਇਆ, ਮੱਥਾ ਵੀ ਟੇਕ ਲਿਆ, ਬਾਣੀ ਵੀ ਸੁਣ ਲਈ, ਬਾਣੀ ਸ਼ਬਦ ਵਿਚਾਰ ਵੀ ਕਰ ਲਈ, ਸੁਣ ਵੀ ਲਈ, ਪਰ ਹਜੇ ਮਨ ਨਹੀਂ ਮੰਨਿਆ ਵੀ ਸਤਿਗੁਰੂ ਸੱਚ ਕਹਿੰਦੇ ਨੇ। ਸਤਿਗੁਰੂ ਕਹਿੰਦੇ ਨੇ, ਸਦਾ ਨਿਕਟ ਕਰ ਤਿਸਨੋ ਜਾਣ, ਪ੍ਰਭ ਕੀ ਆਗਿਆ ਸਤ ਕਰ ਮਾਨ। ਇਹਦੀ ਆਗਿਆ ਮੰਨ ਲਾ ਸੱਚ ਕਰਕੇ, ਫੇਰ ਕੀ ਹੋਏਗਾ? ਗੁਰ ਕੇ ਬਚਨ ਮਿਟਾਵੋ ਆਪ। ਗੁਰੂ ਦੇ ਬਚਨ ਪੱਲੇ ਬੰਨ੍ਹ ਲਾ, ਆਪਣਾ ਆਪ ਮਿਟਾ ਦੇ, ਆਪਣੀ ਮਨ ਮਰਜ਼ੀ ਜੀ ਛੱਡ ਦੇ, ਆਪਣਾ ਆਪ ਮਿਟ ਗਿਆ ਬਸ, ਆਪਣੀ ਮਨ ਮਰਜ਼ੀ ਜੀ ਛੱਡ ਦੇ। ਵੀ ਜਿਹੜਾ ਕਹਿੰਦਾ ਮੈਂ ਐਂ ਕਰਤਾ, ਮੈਂ ਐਂ ਕਰ ਦੇਣਾ, ਮੈਂ ਉਹ ਕਰ ਲਿਆ, ਦੁਨਿਆਵੀ ਕੰਮਕਾਰ ਵੀ ਮੈਂ ਹੁਣ ਆਹ ਕਰ ਲਿਆ, ਉਹ ਕਰ ਲੈਣਾ। ਨਾ ਭਾਈ, ਤੂੰ ਕੀ ਕਰ ਸਕਦਾ? ਇਹ ਤਾਂ ਉਹਦੀ ਕਿਰਪਾ ਦੇ ਨਾਲ ਤੈਨੂੰ ਸਵਾਸਾਂ ਦੀ ਪੂੰਜੀ ਉਹਨੇ ਦਿੱਤੀ ਹੈ, ਤੈਨੂੰ ਅਕਲ ਦਿੱਤੀ ਹੈ, ਤੈਨੂੰ ਕਾਰੋਬਾਰ ਦਿੱਤਾ ਤੇ ਤੂੰ ਕਰ ਰਿਹਾ। ਜੇ ਮੇਨ ਪਾਵਰ ਹੀ ਉਹ ਬੰਦ ਕਰ ਦੇਵੇ, ਉਹ ਲਾਈਟ ਚਾਨਣ ਕਰ ਰਹੀ ਆ, ਉਹਦੀ ਸੁੱਚ ਬੰਦ ਕਰ ਦੇ, ਲਾਈਟ ਦੀ ਕੀ ਹਿੰਮਤ ਆ ਚਾਨਣ ਦੇਣ ਦੀ? ਨਹੀਂ ਨਾ, ਲਾਈਟ ਕੋਈ ਨਹੀਂ ਚਾਨਣ ਕਰ ਸਕਦਾ, ਬੱਲਬ ਨਹੀਂ ਚਾਨਣ ਕਰ ਸਕਦਾ। ਬੱਲਬ ਦੇ ਪਿੱਛੇ ਇੱਕ ਪਾਵਰ ਕੰਮ ਕਰ ਰਹੀ ਹੈ, ਇਹ ਤਾਂ ਚਾਨਣ ਕਰ ਰਿਹਾ। ਆ ਪੱਖਾ ਚੱਲ ਰਿਹਾ, ਹਵਾ ਦੇ ਰਿਹਾ, ਪੱਖਾ ਦੇ ਰਿਹਾ ਨਾ, ਇਹਦੇ ਪਿੱਛੇ ਇੱਕ ਪਾਵਰ ਕੰਮ ਕਰ ਰਹੀ ਹੈ। ਇਉਂ ਸਮਝ ਗਏ ਆਪਾਂ, ਉਦਾਹਰਨ ਆ ਇਹ। ਸੱਜਣਾ, ਜੇ ਤੂੰ ਕਰ ਕਰਾ ਰਿਹਾ ਨਾ, ਜਿਹੜਾ ਕੁਛ ਕਹਿੰਦਾ ਵੀ ਤੂੰ ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ, ਇਹਦੇ ਪਿੱਛੇ ਇੱਕ ਸੁਪਰੀਮ ਪਾਵਰ ਕੰਮ ਕਰ ਰਹੀ ਹੈ, ਪ੍ਰਭੂ ਪਰਮਾਤਮਾ।
ਦੀ ਦਾਤ, ਆਕਸੀਜਨ, ਹੱਥ ਪੈਰ ਅੱਖਾਂ ਕੰਨ ਤੈਨੂੰ ਦਿੱਤੇ ਆ, ਜੀਭਾ ਬੋਲਣ ਨੂੰ ਦਿੱਤੀ ਆ, ਸਰੀਰ ਕਿੰਨਾ ਸੋਹਣਾ ਦਿੱਤਾ, ਇਹਦੇ ਪਿੱਛੇ ਇੱਕ ਪਾਵਰ ਕੰਮ ਕਰ ਰਹੀ ਆ। ਜਦੋਂ ਉਹਨੇ ਪਾਵਰ ਖਿੱਚ ਲਈ, ਡੈੱਡ ਬੋਡੀ ਆ। ਜਿੱਧਰ ਨੂੰ ਮਰਜ਼ੀ ਆ ਘੜੀਸੀ ਫਿਰਨ ਤੈਨੂੰ, ਫੇਰ ਨਹੀਂ ਕੋਈ ਪਤਾ। ਕੋਈ ਚੀੜੀ ਫਾਰੀ ਜਾਵੇ ਤੈਨੂੰ, ਫੇਰ ਨਹੀਂ ਪਤਾ। ਜਿੰਨਾ ਚਿਰ ਉਹਦੀ ਪਾਵਰ ਕੰਮ ਕਰਦੀ, ਓਨਾ ਚਿਰ ਹੀ ਇਹ ਚੱਲ ਰਿਹਾ ਪੱਖੇ ਦੀ ਤਰ੍ਹਾਂ, ਜਿਵੇਂ ਉਹਦੇ ਪਿੱਛੇ ਕਰੰਟ ਪਾਵਰ ਕੰਮ ਕਰ ਰਹੀ ਆ ਤੇ ਹਵਾ ਦੇ ਰਿਹਾ। ਸੁੱਚ ਕੱਟ ਦੇ, ਉਹਦੀ ਕੀ ਮਜਾਲ ਆ। ਪੱਖਾ ਤਾਂ ਨਾਂ ਹੈਗਾ ਹੀ ਆ ਪੱਖਾ, ਸੁੱਚ ਬੰਦ ਕਰ ਦੇ ਆਲਾ ਪੱਖਾ, ਉਹ ਬੰਦ ਹੀ ਪਏ ਨੇ ਬਾਕੀ। ਕੀ ਮਜਾਲ ਆ ਉਹਨਾਂ ਦੀ ਹਵਾ ਦੇਣ ਦੀ, ਕਿਉਂਕਿ ਇਹਦੇ ਪਿੱਛੇ ਪਾਵਰ ਕੰਮ ਕਰ ਰਹੀ ਆ ਤਾਂ ਹਵਾ ਦੇ ਰਿਹਾ। ਇਸੇ ਤਰ੍ਹਾਂ ਹੀ ਸੱਜਣਾ, ਤੂੰ ਵੀ ਕੰਮ ਤਾਂ ਹੀ ਕਰ ਰਿਹਾ, ਤੇਰੇ ਪਿੱਛੇ ਸੁਪਰੀਮ ਪਾਵਰ ਕੰਮ ਕਰ ਰਹੀ ਹੈ। ਸਮਝ ਲਈ ਆਪਾਂ ਗੱਲ ਇਹ, ਸ਼ਾਇਦ ਧਿਆਨ ਵਿੱਚ ਆ ਗਈ ਆਪਣੇ। ਮਹਾਰਾਜ ਕਹਿਣਾ ਕਰਦੇ ਨੇ, ਸਦਾ ਨਿਕਟ ਕਰ ਤਿਸ ਨੂੰ ਜਾਣ, ਪ੍ਰਭ ਕੀ ਆਗਿਆ ਸਤ ਕਰ ਮਾਨ। ਗੁਰ ਕੇ ਬਚਨ ਮਿਟਾਵੋ ਆਪ, ਗੁਰੂ ਦੇ ਬਚਨ ਮੰਨ ਲਾ, ਆਪਣਾ ਆਪ ਮਿਟਾ ਦੇ। ਹਰ ਹਰ ਨਾਮ ਨਾਨਕ ਜਪ ਜਾਪ। ਗੁਰੂ ਮਹਾਰਾਜ ਨੇ ਆਪਣੇ ਨਾਮ ਦੀ ਮੋਹਰ ਲਾ ਕੇ ਗਰੰਟੀ ਲਈ ਹੈ, ਪ੍ਰਭੂ ਪਰਮਾਤਮਾ ਦਾ ਨਾਮ ਜਪ, ਫੇਰ ਤੇਰੇ ਸਾਰੇ ਕਾਰਜ ਸਵਰ ਜਾਣਗੇ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗੁਰ ਕਾ ਬਚਨ ਸਦਾ ਅਬਿਨਾਸੀ। ਗੁਰੂ ਦਾ ਬਚਨ ਨਾਸ ਹੋਣ ਵਾਲੀ ਚੀਜ਼ ਨਹੀਂ ਹੈ, ਅਬਿਨਾਸੀ ਹੈ। ਅਬਿਨਾਸੀ ਦਾ ਮਤਲਬ ਨਾਸ ਹੋਣ ਵਾਲੀ ਚੀਜ਼ ਨਹੀਂ ਹੈ। ਗੁਰੂ ਦਾ ਬਚਨ ਸਦਾ ਹੀ ਅਟਲ ਹੈ, ਸਦਾ ਕਾਇਮ ਰਹਿਣ ਵਾਲਾ, ਪੂਰਾ ਪੂਰਾ। ਸਤਿਗੁਰੂ ਕਹਿਣਾ ਕਰਦੇ ਨੇ, ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੇ ਬਚਨ ਕੱਟੀ ਜਮ ਫਾਸੀ। ਗੁਰੂ ਦੇ ਬਚਨਾਂ ਨਾਲ ਜਮਾਂ ਦੀ ਫਾਸੀ ਕੱਟੀ ਜਾਣੀ ਹੈ। ਜਮ ਕਿਹੜੇ ਨੇ? ਕੋਈ ਵੱਡੇ ਵੱਡੇ ਸਿੰਗਾਂ ਵਾਲੇ ਜਾਂ ਵੱਡੇ ਵੱਡੇ ਦੰਦਾਂ ਵਾਲੇ ਨਹੀਂ ਚਿੰਬੜਨੇ ਆ ਕੇ ਸਾਨੂੰ। ਜਮ ਸਾਨੂੰ ਚਿੰਬੜੇ ਹੋਏ ਨੇ। ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੈਲਸ, ਵਿਤਕਰਾ, ਚੁਗਲੀ, ਨਿੰਦਿਆ, ਇੰਨੇ ਚਿੰਬੜੇ ਹੋਏ ਨੇ। ਬਸ ਇਹ ਫਿਰ ਜਮਾਂ ਦੀ ਫਾਸੀ ਕੱਟ ਦੇਗਾ, ਗੁਰੂ ਦੇ ਬਚਨ ਕੱਟਣਗੇ ਜਦੋਂ ਗੁਰੂ ਦੇ ਬਚਨ ਮੰਨ ਲਏ ਤੂੰ। ਈਰਖਾ, ਦਵੈਤ, ਕਿੰਨੇ ਚਿੰਬੜੇ ਨੇ। ਗੁਰੂ ਦਾ ਬਚਨ ਮਹਾਰਾਜ ਕਹਿੰਦੇ ਤੇਰੇ ਜਮਾਂ ਵਾਲੀ ਫਾਸੀ ਕੱਟ ਦੇਗਾ। ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੇ ਬਚਨ ਕਟੀ ਜਮ ਫਾਸੀ। ਜੇ ਭਾਈ ਜਮਾਂ ਦੀ ਫਾਸੀ ਕੱਟਣੀ ਤਾਂ ਗੁਰੂ ਦੇ ਬਚਨ ਮੰਨ ਲੈ।
ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਗੁਰ ਕਾ ਬਚਨ ਜੀ ਕੈ ਸੰਗ, ਇਹ ਜੀ ਦੇ ਸੰਗ ਰਹੇਗਾ ਸਦਾ ਗੁਰੂ ਦਾ ਬਚਨ। ਸ਼ਬਦ ਅੱਗੇ ਵੀ ਪੜ੍ਹਦੇ ਹੁੰਦੇ ਆ, ਰਾਗੀਆਂ ਦਾ ਵੀ ਗੀਤ ਗਾਇਆ ਹੋਇਆ ਸ਼ਬਦ ਆ ਇਹ। ਗੁਰ ਕਾ ਬਚਨ ਬਸੇ ਜੀ ਨਾਲੇ, ਗੁਰੂ ਦਾ ਬਚਨ ਨਾਲ ਹੀ ਵਸਦਾ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੇ, ਭਾਹਿ ਨਾ ਸਾਕੇ ਜਾਲੇ। ਮਹਾਰਾਜ ਕਹਿੰਦੇ ਜਲ ਵਿੱਚ ਨਹੀਂ ਡੁੱਬਦਾ ਗੁਰੂ ਦਾ ਬਚਨ, ਤਸਕਰ ਨਹੀਂ ਲੇਵੇ, ਚੋਰ ਨਹੀਂ ਚੋਰੀ ਕਰ ਸਕਦਾ, ਅੱਗ ਨਹੀਂ ਜਲਾ ਸਕਦੀ ਇਹਨੂੰ, ਇਹ ਤੇਰੇ ਜੀ ਦੇ ਨਾਲ ਵਸਦਾ। ਪਰ ਤੂੰ ਆਪਦਾ ਮਾੜਾ ਜਿਹਾ ਨਾ ਸਿੱਧਾ ਜਿਹਾ ਹੋ ਜਾ ਗੁਰੂ ਵੱਲ ਨੂੰ, ਫੇਰ ਦੇਖ ਜ਼ਿੰਦਗੀ ਦੇ ਨਜ਼ਾਰੇ। ਕਿਉਂਕਿ ਇਨਸਾਨ ਇੱਕ ਬਾਟ ਤੇ ਚੱਲ ਰਿਹਾ ਜੀ, ਕੋਈ ਬਾਟ ਤੈਅ ਕਰ ਰਿਹਾ, ਕੋਈ ਮੰਜ਼ਿਲ ਤੇ ਚੱਲ ਰਿਹਾ ਜੀਵ ਇਹ। ਤੇ ਮੰਜ਼ਿਲ ਤੇ ਜਾਂਦਿਆਂ ਜਾਂਦਿਆਂ ਨੂੰ ਆਪਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ, ਧੀਆਂ ਪੁੱਤਰ ਦੋਹਤੇ ਪੋਤਰੇ, ਘਰ-ਬਾਰ, ਸੁੱਖ ਸਹੂਲਤਾਂ ਮਹਾਰਾਜ ਨੇ ਦਿੱਤੀਆਂ ਵੀ ਤੈਨੂੰ ਨਾ ਥੋੜ੍ਹਾ ਜਿਹਾ ਸੌਖਾ ਹੋ ਜੇ, ਇਹਦੇ ਵਿੱਚ ਤੂੰ ਖੇਡਦਾ ਖਿਡਾਉਂਦਾ ਤੇ ਉਸ ਮੰਜ਼ਿਲ ਨੂੰ ਪ੍ਰਾਪਤ ਕਰ ਲਵੇਂ। ਤੇ ਪਰ ਜਦੋਂ ਆਪਾਂ ਖੱਚਤੀ ਇਹਦੇ ਵਿੱਚ ਹੋ ਜਾਂਦੇ ਹਾਂ ਤੇ ਉਹ ਰਸਤਾ ਤਾਂ ਭੁੱਲ ਹੀ ਜਾਂਦੇ ਹਾਂ ਫਿਰ ਪ੍ਰਭੂ ਪਰਮਾਤਮਾ ਵਾਲਾ। ਤੇ ਫਿਰ ਇਨਸਾਨ ਆਪਣੇ ਜੀਵਨ ਨੂੰ ਬੇਅਰਥਾ ਬਸਰ ਕਰਕੇ, ਜੀਵ ਆਪਣਾ ਆਪਣਾ ਜੀਵਨ ਬੇਅਰਥਾ ਬਸਰ ਕਰਕੇ ਸੰਸਾਰ ਤੋਂ ਚਲਿਆ ਜਾਂਦਾ। ਕਿਉਂਕਿ ਜਿਹੜੇ ਕੰਮ ਤੈਨੂੰ ਪ੍ਰਭੂ ਪਰਮਾਤਮਾ ਨੇ ਭੇਜਿਆ, ਉਹ ਕੰਮ ਅਧੂਰਾ ਰਹਿ ਜਾਂਦਾ ਇਨਸਾਨ ਤੇਰਾ। ਇੱਥੇ ਸਤਿਗੁਰੂ ਇਹੀ ਸਮਝਾਉਣਾ ਕਰਦੇ ਨੇ, ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੇ ਬਚਨ ਕਟੀ ਜਮ ਫਾਸੀ। ਗੁਰ ਕਾ ਬਚਨ ਜੀ ਕੇ ਸੰਗ, ਗੁਰ ਕੇ ਬਚਨ ਰਚੇ RAM ਕੇ ਰੰਗ। ਗੁਰੂ ਦੇ ਬਚਨਾਂ ਮੁਤਾਬਕ ਹੀ, ਗੁਰੂ ਦੇ ਬਚਨ ਮੰਨ ਕੇ ਹੀ ਉਹ RAM ਰਮੇ ਹੋਏ ਪ੍ਰਭੂ ਪਰਮਾਤਮਾ ਦੇ ਵਿੱਚ ਰਚ ਮਿਚ ਜਾਏਗਾ ਇਨਸਾਨ। ਮਨੁੱਖੇ ਜਨਮ ਦੇ ਵਿੱਚ ਰਹਿੰਦਾ ਹੋਇਆ, ਜੀਵਨ ਨੂੰ ਭੋਗਦਾ ਹੋਇਆ ਮਨੁੱਖੇ ਜੀਵਨ ਨੂੰ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜੋ ਗੁਰ ਦੀਆ ਸੋ ਮਨ ਕੇ ਕਾਮ। ਜਿਹੜਾ ਗੁਰੂ ਦਾਤ ਦਿੰਦਾ ਨਾ ਸਾਨੂੰ, ਇਹ ਆਪਣੇ ਜੀ ਦੇ ਕੰਮ ਆਉਂਦੀ ਆ, ਜਿਹੜਾ ਆ ਜੀਵ ਆਤਮਾ ਬੋਲ ਰਿਹਾ।